ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ ਦੇ ਵਿੱਚ। ਅੱਜ ਬਲੌਗ ਬਣਾਉਣ ਨੂੰ ਥੋੜ੍ਹੀ ਲੇਟ ਹੀ ਹੋ ਗਿਆ ਮੈਂ। ਇੱਧਰ ਮੈਂ ਰੋਇਲ ਵਾਲਿਆਂ ਦੇ ਨਵੇਂ ਸ਼ਹਿਰ ਸਕੂਟਰੀ ਧਵਾਉਣ ਆਇਆ ਸੀਗਾ। ਸੇਵਾ ਨੂੰ ਵੀ ਉਦੋਂ ਗੱਡੀ 'ਚ ਵੀ ਜਾਂਦੇ ਰਹੇ, ਗੱਡੀ ਵੀ ਬਹੁਤ ਲਿਬੜੀ ਹੋਈ ਸੀ, ਗੱਡੀ ਵੀ ਇੱਕ ਦਿਨ ਧੁਆਈ ਸੀ ਤੇ ਸਕੂਟਰੀ ਬਹੁਤ ਲਿਬੜੀ ਹੋਈ ਸੀਗੀ ਗਾਰੇ ਗੂਰੇ ਨਾਲ ਮੀਂਹਾਂ 'ਚ। ਮੈਂ ਕਿਹਾ ਚੱਲ ਅੱਜ ਧਵਾ ਲਈਏ। ਤਾਂ ਫਿਰ ਘਰੋਂ ਫੋਨ ਆ ਗਿਆ, ਕੱਲ੍ਹ ਨੂੰ ਰਾਜਾ ਸਾਹਿਬ ਜੀ ਦਾ ਸ਼ਰਾਧ ਆ, ਸਮਾਨ ਕਹਿੰਦੇ ਦੇ ਕੇ ਆਉਣਾ ਆ ਲੈ ਕੇ। ਦੇਖਦੇ ਆ ਹੁਣ ਅੱਜ ਤੋਂ ਬਾਅਦ ਡੀ ਮਾਰਟ ਤੋਂ ਜਾਂਦੇ ਆ ਲੈਣ, ਜਾਂ ਫਿਰ ਜਾਂ ਫਿਰ ਅੱਜ ਦਵਾਂਗੇ, ਜਾਂ ਫਿਰ ਸਵੇਰ ਨੂੰ ਅਰਲੀ ਜਾਵਾਂਗੇ ਚਾਰ ਸਾਢੇ ਚਾਰ ਵਜੇ ਰਾਜਾ ਸਾਹਿਬ ਦੇ ਜਿੱਦਾਂ ਜਾਈਦਾ ਹੀ ਰੂਟੀਨ 'ਚ, ਜਾਂ ਉਦੋਂ ਫੜਾ ਆਵਾਂਗੇ ਜਾਂ ਫਿਰ ਅੱਜ ਹੁਣ ਜਾ ਆਉਂਦੇ ਆ। ਕੱਲ੍ਹ ਨੂੰ ਰਾਜਾ ਸਾਹਿਬ ਜੀ ਦਾ ਸ਼ਰਾਧ ਆ ਜੀ, ਇੱਕੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਮੈਂ ਕਿਹਾ ਸਕੂਟਰੀ ਧਵਾ ਲਈਏ ਅੱਜ, ਬਹੁਤ ਲਿਬੜੀ ਹੋ ਸੀਗੀ। ਮੋਟਰਸਾਈਕਲ ਤਾਂ ਅੱਗੇ ਧਵਾ ਲਿਆ ਸੀ ਇੱਕ ਦਿਨ। ਸ਼ਨੀ ਐਤਵਾਰ ਨੂੰ ਇਹਨਾਂ ਕੋਲ ਵੀ ਰਸ਼ ਪਿਆ ਹੁੰਦਾ ਕਾਫੀ, ਗੱਡੀਆਂ ਵੀ ਖੜੀਆਂ ਉੱਧਰ ਦੇ ਨਾਲ ਧੋਈ ਜਾਂਦੇ ਆ ਸਕੂਟਰ ਮੋਟਰਸਾਈਕਲ ਵੀ, ਪਰ ਰਸ਼ ਪਿਆ ਆ ਇਸ ਵੇਲੇ, ਹਜੇ ਸ਼ਾਮ ਤੱਕ ਹੋਰ ਪਿਆ ਰਹਿਣਾ ਆ। ਮੈਂ ਤਾਂ ਇਸ ਵੇਲੇ ਆਇਆ ਸੀਗਾ ਤਿੰਨ ਕੁ ਵਜੇ, ਸਾਢੇ ਕੁ ਤਿੰਨ ਹੋਏ। ਮੈਂ ਕਿਹਾ ਵੀ ਰਸ਼ ਨਹੀਂ ਹੋਣਾ, ਪਰ ਰਸ਼ ਹੈਗਾ ਆ। ਲਓ ਜੀ, ਮੂੰਗਫਲੀ ਵੀ ਆ ਗਈ ਐਕਸ ਐਸ ਸੀਜ਼ਨ ਦੀ। ਕਿੱਡਾ ਢੇਰ ਲੱਗਾ ਉਹਦਾ, ਟਰਾਲੀ ਦੀ ਟਰਾਲੀ ਲਾਤੀ ਇੱਥੇ। ਭਾਜੀ ਤੁਹਾਡੀ ਆ? ਕਿੱਦਾਂ ਕਿੱਲੋ ਆ?
ਹਾਂਜੀ, ਕਿਲੋ ਦੋ ਸੌ ਰੁਪਏ ਹੈ ਜੀ, ਪੰਜਾਹ ਰੁਪਏ ਪਾਈਆ।
ਐਤਕੀ ਮਹਿੰਗੀ ਨਹੀਂ ਗੀ?
ਸਰ, ਮਾਲ ਹੀ ਮਹਿੰਗਾ ਰਿਹਾ ਹੈ।
ਦੋ ਸੌ ਨੂੰ ਗਰਮ ਕਰਕੇ ਦਓਗੇ?
ਹਾਂਜੀ, ਗਰਮ ਹੀ ਹੈ ਜੀ।
ਹਾਂ, ਇਹ ਗਰਮ ਹੀ ਆ।
ਗਰਮ ਹੈ ਜੀ।
ਭੁੰਨੀ ਹੋ ਜਾਈ ਦਿਖਾ ਤਾਂ ਇੱਕ ਦਾਣਾ ਸਹੀ ਆ, ਦਿਖਾ ਲਈ ਤਾਂ ਇੱਕੋ ਇੱਕ। ਦੋ ਸੌ ਰੁਪਏ ਕਿੱਲੋ ਆ। ਵਧੀਆ ਕੀਤਾ ਤਾਂ ਇੱਥੇ ਖੋਲ ਲਿਆ। ਪਾ ਦੇ।
ਅੱਧਾ ਕਿਲੋ ਕਰਨੀ ਸਰ?
ਹਾਂਜੀ, ਦੇਖ ਲਈਏ ਕਿੱਦਾਂ ਦੀ ਆ, ਫਿਰ ਹੋਰ ਲੈ ਜਾਂਗੇ। ਆ ਗਿਆ ਜੀ ਮੂੰਗਫਲੀ ਦਾ ਸੀਜ਼ਨ ਵੀ ਹੁਣ।
ਅੱਛਾ, ਇੱਥੇ ਪਾਉਂਦੇ ਆ ਹੈਂ, ਨਾਲ ਦੀ ਨਾਲ ਹੀ। ਸਹੀ ਆ। ਆਪਾਂ ਆ ਗਏ ਆ ਜੀ ਸਕੂਟਰੀ ਤੋਂ ਆ ਕੇ ਸਿੱਧਾ ਹੀ ਡੀਮਾਰਟ। ਹੁਣ ਦੇਖਦੇ ਆ, ਪੁੱਛਦਾ ਫੋਨ ਕਰਕੇ ਵੀ ਕੀ ਕੀ ਲੈਣਾ ਆ। ਲੇਟ ਹੋ ਗਿਆ ਕੰਮ, ਪੰਜ ਵੱਜ ਗਏ, ਪੰਜ ਵੱਜਣ ਲੱਗੇ ਆ।
Manager Ravi sir, purchase counter please.
ਘਰ ਦੇ ਤਾਂ ਕਹਿੰਦੇ ਸੀ ਅੱਜੇ ਦੇ ਆਉਣਾ ਆ ਸਮਾਨ ਰਾਜਾ ਸਾਹਿਬ ਦੇ।
Manager Ravi sir, purchase counter ਤੇ report ਕरें।
ਦੇਖਦੇ ਆ, ਮੈਨੂੰ ਲੱਗਦਾ ਲੇਟ ਹੀ ਨਾ ਹੋ ਜਾਈਏ ਹੁਣ।
Thank you.
ਲੈਣਾ ਕੀ ਕੀ ਹੈ ਇਹ ਵੀ ਪੁੱਛਦਾ ਫੋਨ ਕਰਕੇ। ਹੈਲੋ, ਆ ਮੈਨੂੰ ਦੱਸੋ ਮਾੜੀਆਂ ਜਿਹੀਆਂ ਕਿਹੜੀ ਕਿਹੜੀਆਂ ਦਾਲਾਂ ਚਾਹੀਦੀਆਂ, ਨਾਲੇ ਕੀ ਕੀ ਚਾਹੀਦਾ ਆ। ਹਾਂ, ਮਾਂਹ ਮੋਠ ਕਿੰਨੇ ਕਿੰਨੇ, ਖੰਡ, ਅੱਛਾ ਤਾਂ ਚੌਲ, ਹੋਰ ਘੇ। ਅੱਛਾ, ਉਹ ਘਰ ਹੈਗਾ, ਸਹੀ ਆ। ਹੋਰ ਕੁਛ? ਬਸ ਚਲੋ ਠੀਕ ਆ, ਮੈਂ ਲੈਣਾ ਫਿਰ ਦੱਸਦਾ ਵੀ ਹੁਣੇ ਹੀ ਜਾਣਾ ਕਿ ਫਿਰ ਸਵੇਰੇ ਸਵੇਰੇ ਅਰਲੀ। ਓਕੇ। ਬਾਕੀ ਇੱਕ ਸਮਾਨ ਦਾ ਹੋਰ ਫੋਨ ਆ ਗਿਆ ਘਰੋਂ, ਮਟਰ ਲੈ ਕੇ ਜਾਣੇ ਆ ਫਰੋਜ਼ਨ। ਇਹਨਾਂ ਦੇ ਮਟਰ ਵਧੀਆ ਹੁੰਦੇ ਆ ਇੱਥੋਂ ਡੀ ਮਾਰਟ ਚੋਂ ਹੈਗੇ ਆ। ਕਿਹੜੀ ਕੰਪਨੀ ਆ ਇਹ? ਨਹੀਂ ਉਹ ਰੱਛ ਪੈ ਗਿਆ ਜੀ ਇਸ ਵੇਲੇ ਪੂਰਾ ਹੁਣ। ਆਹ ਵਾਲੇ ਆਹ ਮਟਰ ਵਧੀਆ ਹੁੰਦੇ ਆ। ਰੱਛ ਪੈ ਗਿਆ, ਇੱਕ ਸ਼ਨੀਵਾਰ ਆ, ਇੱਕ ਸ਼ਾਮ ਹੋ ਗਈ ਆ ਹੁਣ। ਕਾਊਂਟਰ ਭਰੇ ਪਏ ਆ, ਕਿੱਧਰ ਜਾ ਕੇ ਲੱਗੀਏ ਹੁਣ।
ਸਮਾਨ ਲੈ ਹੋ ਗਿਆ ਜ਼ਿਆਦਾ, ਸਕੂਟਰੀ 'ਚ ਜਗ੍ਹਾ ਹੈਗੀ ਥੋੜੀ, ਹੁਣ ਇੱਕ ਬੈਗ ਲੈਣਾ ਪਿਆ। ਗੱਡੀ ਹੈ ਨਹੀਂ ਸੀ, ਮੈਂ ਉੱਧਰੋਂ ਸਿੱਧਾ ਹੀ ਆ ਗਿਆ ਸਕੂਟਰੀ ਤੋਂ ਆ ਕੇ। ਗੱਡੀ ਤਾਂ ਫਿਰ ਖੁੱਲ੍ਹਾ ਵੀ ਰੱਖ ਕੇ ਚੱਲ ਜਾਂਦਾ ਆ। ਰੱਛ ਘਟ ਗਿਆ, ਅੰਦਰ ਬਹੁਤ ਪਿਆ ਆ, ਪਰ ਹੁਣ ਪਾਰਕਿੰਗ 'ਚ ਵੀ ਕਾਫੀ ਆ। ਲਓ ਜੀ, ਆਪਾਂ ਲੈ ਲਿਆ ਹੁਣ ਸਮਾਨ ਰਾਜਾ ਸਾਹਿਬ ਲਈ ਲੈ ਕੇ ਜਾਣ ਨੂੰ। ਤਾਂ ਦੇਖਦੇ ਆਂ ਵੀ ਹੁਣ ਜਾਂਦੇ ਆ ਜਾਂ ਫਿਰ ਸਵੇਰੇ ਅਰਲੀ ਜਾਵਾਂਗੇ। ਆ ਜਾਂਦੀਆਂ ਜੀ ਅੱਜ ਹੜ੍ਹ ਪੀੜਤ ਇਲਾਕਿਆਂ ਲਈ ਇੱਥੋਂ ਟਰਾਲੀਆਂ। ਰੋਪੜ ਮੋਹਾਲੀ ਲਿਖਿਆ ਆ ਸਾਰੇ ਬੈਨਰਾਂ ਤੇ। ਆਂਦੇ ਪੰਦਰਾਂ ਅਠਾਰਾਂ ਟਰਾਲੀਆਂ ਲੰਘ ਗਈਆਂ ਚਾਰੇ ਦੀਆਂ। ਪੰਡਾਂ ਬਣਾਈਆਂ ਆ ਤੂੜੀ ਦੀਆਂ, ਹੋਰ ਵੀ ਹਜੇ ਮਗਰ ਕਿੰਨੀਆਂ ਹੀ ਆ ਰਹੀਆਂ ਆ। ਆਹ ਦੇ ਲਾਈਨ ਹੀ ਲੱਗੀ ਆਉਂਦੀ ਆ ਰੋਪੜ ਸਾਈਡ ਤੋਂ ਤੇ ਗੁਰਦਾਸਪੁਰ ਵਾਲੀ ਸਾਈਡ ਨੂੰ ਜਾ ਰਹੀਆਂ ਆ। ਬਹੁਤ ਟਰਾਲੀਆਂ ਆ ਗਈਆਂ, ਪੰਦਰਾਂ ਕੁ ਤਾਂ ਲੰਘ ਗਈਆਂ ਆ ਹੁਣ ਤੱਕ। ਦੋ ਦੋ ਟਰਾਲੀਆਂ ਵੀ ਪਾਈਆਂ ਆ ਟਰੈਕਟਰਾਂ ਮਗਰ, ਦੋ ਦੋ ਟਰਾਲੀਆਂ। ਜ਼ਿਆਦਾ ਚਾਰੇ ਦੀਆਂ ਹੀ ਆ, ਰਾਸ਼ਨ ਵਾਲੀਆਂ ਵੀ ਵਿੱਚ ਲੰਘ ਰਹੀਆਂ ਆ, ਚਾਰੇ ਦੀਆਂ ਪਸ਼ੂਆਂ ਵਾਲੇ ਜ਼ਿਆਦਾ ਉਦਾਂ। ਰੋਪੜ ਮੋਹਾਲੀ, ਰੋਪੜ ਮੋਹਾਲੀ ਵੱਲੋਂ ਆ ਰਹੀਆਂ ਆ। ਕਰਤਾਰਪੁਰ ਪਿੰਡ ਆ ਕੋਈ ਰੋਪੜ ਮੋਹਾਲੀ ਸਾਈਡ ਤੇ, ਉੱਧਰਲੇ ਆ ਲੱਗੇ ਬੈਨਰ ਉੱਪਰ।